ਇਹ ਦੇਖੋ ਕਿ ਭਗਵੰਤ ਮਾਨ ਸਾਹਿਬ ਨੂੰ ਸੱਚਮੁੱਚ ਇੰਨਾ ਵੱਡਾ ਖਤਰਾ ਪੈਦਾ ਹੋ ਗਿਆ ਹੈ? ਕੀ ਭਗਵੰਤ ਮਾਨ ਸਾਹਿਬ ਨੂੰ ਹੁਣ ਪੰਜਾਬੀਆਂ ਤੋਂ ਇੰਨਾ ਡਰ ਲੱਗਣ ਲੱਗ ਪਿਆ ਹੈ? 78 ਸਾਲਾਂ 'ਚ ਪਹਿਲੀ ਵਾਰ ਆਹ ਤਸਵੀਰ ਦੇਖ ਰਹੇ ਹਾਂ, ਆਜ਼ਾਦੀ ਦਿਹਾੜੇ ਦੇ ਉੱਪਰ ਇੱਕ ਮੁੱਖ ਮੰਤਰੀ ਨੇ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਕੈਬਨ ਲਾ ਕੇ ਭਾਸ਼ਣ ਦਿੱਤਾ ਹੈ। ਇਹ ਤਸਵੀਰ 'ਚ ਤੁਸੀਂ ਦੇਖ ਰਹੇ ਹੋ, ਕੱਲ੍ਹ ਜਦੋਂ ਭਗਵੰਤ ਮਾਨ ਸਾਹਿਬ ਨੇ ਆਜ਼ਾਦੀ ਦਿਹਾੜੇ ਤੇ ਜਲੰਧਰ ਦੇ ਵਿੱਚ ਭਾਸ਼ਣ ਦਿੱਤਾ ਤਾਂ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ੍ਹ ਕੇ ਦਿੱਤਾ, ਜਿਨ੍ਹਾਂ ਵਿੱਚੋਂ ਗੋਲੀ ਨਹੀਂ ਟੱਪ ਸਕਦੀ। ਔਰ 1947 ਤੋਂ ਬਾਅਦ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਹੈ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੂੰ ਇੰਨਾ ਡਰ ਲੱਗਣ ਲੱਗ ਪਿਆ ਕਿ ਉਹਨਾਂ ਨੂੰ ਬੁਲਟ ਪ੍ਰੂਫ ਸ਼ੀਸ਼ੇ ਲਾਉਣੇ ਪਏ ਨੇ ਤੇ ਉਹਨਾਂ ਸ਼ੀਸ਼ਿਆਂ 'ਚ ਖੜ੍ਹ ਕੇ ਭਾਸ਼ਣ ਦੇਣਾ ਪਿਆ। ਹੁਣ ਸਵਾਲ ਵੱਡੇ ਨੇ। ਪਹਿਲੀ ਤਾਂ ਗੱਲ, ਕੀ ਭਗਵੰਤ ਮਾਨ ਸਾਹਿਬ ਆਪਣੇ ਬਿਆਨ ਭੁੱਲ ਗਏ ਨੇ? ਭਗਵੰਤ ਮਾਨ ਸਾਹਿਬ ਜਦੋਂ ਅਕਾਲੀਆਂ ਤੇ ਕਾਂਗਰਸੀਆਂ ਦਾ ਰਾਜ ਹੁੰਦਾ ਸੀ ਤਾਂ ਬਹੁਤ ਧੋਂਦੇ ਰਹੇ ਆ ਉਹਨਾਂ ਨੂੰ ਤੇ ਠੀਕ ਕਹਿੰਦੇ ਰਹੇ। ਭਗਵੰਤ ਮਾਨ ਕਹਿੰਦੇ ਹੁੰਦੇ ਸੀ, ਜੇਕਰ ਤੁਹਾਨੂੰ ਲੋਕ ਇੰਨਾ ਹੀ ਪਿਆਰ ਕਰਦੇ ਆ ਤਾਂ ਫਿਰ ਇੰਨੀ ਸਿਕਿਉਰਿਟੀ ਦੀ ਕੀ ਲੋੜ ਆ? ਫਿਰ ਜੇਕਰ ਤੁਹਾਨੂੰ ਇੰਨਾ ਹੀ ਡਰ ਆਉਂਦਾ ਹੈ ਪੰਜਾਬੀਆਂ ਤੋਂ ਤਾਂ ਫਿਰ ਰਾਜਨੀਤੀ 'ਚ ਨਾ ਆਓ, ਫਿਰ ਕੋਈ ਮੁਰਗੀ ਖਾਨਾ ਖੋਲ੍ਹ ਲਓ, ਤੁਸੀਂ ਕੋਈ ਡੇਅਰੀ ਖੋਲ੍ਹ ਲਓ। ਇਹ ਕਹਿੰਦੇ ਰਹੇ ਭਗਵੰਤ ਮਾਨ ਸਾਹਿਬ। ਤੇ ਅੱਜ ਉਹੀ ਵਿਰੋਧੀ ਪਾਰਟੀਆਂ ਭਗਵੰਤ ਮਾਨ ਸਾਹਿਬ ਨੂੰ ਇਹੀ ਸਵਾਲ ਪੁੱਛ ਰਹੀਆਂ ਨੇ ਕਿ ਭਗਵੰਤ ਮਾਨ ਸਾਹਿਬ, ਜੇਕਰ ਤੁਹਾਨੂੰ ਪੰਜਾਬੀਆਂ ਤੋਂ ਇੰਨਾ ਡਰ ਆਉਣ ਲੱਗ ਪਿਆ ਕਿ ਆਜ਼ਾਦੀ ਦਿਹਾੜੇ ਤੇ ਵੀ ਤੁਸੀਂ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ੍ਹ ਕੇ ਭਾਸ਼ਣ ਦਿੰਦੇ ਹੋ, ਜਿਹਦੇ 'ਚੋਂ ਗੋਲੀ ਨਹੀਂ ਟੱਪਦੀ, ਤਾਂ ਫਿਰ ਤੁਸੀਂ ਵੀ ਹੁਣ ਮੁਰਗੀ ਖਾਨਾ ਖੋਲ੍ਹ ਲਓ। ਇਹ ਗੱਲ ਸੁਖਬੀਰ ਬਾਦਲ ਹੋਰੀਂ ਵੀ ਕਹਿ ਰਹੇ ਆ, ਇਹ ਗੱਲ ਕਾਂਗਰਸ ਵੀ ਕਹਿ ਰਹੀ ਹੈ। ਔਰ ਸੱਚਮੁੱਚ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਨੇ ਜੇ ਕੀਤਾ ਇੰਜ, ਤਾਂ ਇਹ ਬਹੁਤ ਵੱਡੀ ਗਲਤੀ ਕੀਤੀ ਹੈ। ਇਹ ਆਪੇ ਫਾਥੜੀਏ ਤੈਨੂੰ ਕੌਣ ਛੁਡਾਏ ਵਾਲੀ ਗੱਲ ਕੀਤੀ ਹੈ। ਸੱਚਮੁੱਚ ਜੇਕਰ ਇਹ ਪੁਲਿਸ ਵਾਲਿਆਂ ਨੇ ਕੀਤਾ ਤਾਂ ਫਿਰ ਆਮ ਆਦਮੀ ਪਾਰਟੀ ਦੇ ਨਾਲ ਕੋਈ ਗੇਮ ਖੇਡੀ ਗਈ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਤਾਂ ਇਹ ਦਾਅਵਾ ਕਰ ਰਹੇ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ ਕੋਲ ਚਿੱਠੀ ਲਿਖ ਰਹੇ ਨੇ ਕਿ ਪੰਜਾਬ ਦੇ ਵਿੱਚ ਪੂਰਾ ਅਮਨ ਚੈਨ ਹੈ, ਕੋਈ ਐਸੇ ਬੁਰੇ ਹਾਲਾਤ ਨਹੀਂ ਹੈਗੇ, ਕੋਈ ਮਤਲਬ ਇੱਥੇ ਅਮਨ ਕਾਨੂੰਨ ਪੂਰੀ ਤਰ੍ਹਾਂ ਠੀਕ ਹੈ। ਤਾਂ ਉਹੀ ਭਗਵੰਤ ਮਾਨ ਜਦੋਂ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ੍ਹ ਕੇ 15 ਅਗਸਤ ਤੇ ਭਾਸ਼ਣ ਦਿੰਦੇ ਨੇ ਤਾਂ ਫਿਰ ਉਹ ਸਾਰੀਆਂ ਗੱਲਾਂ ਠੁੱਸ ਹੋ ਜਾਂਦੀਆਂ ਨੇ, ਕਿਉਂਕਿ ਜਦੋਂ ਭਾਰਤ ਦੇ ਵਿੱਚ ਨਕਸਲਬਾੜੀ ਲਹਿਰ ਰਹੀ, ਜਦੋਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਖਾਲਿਸਤਾਨੀ ਦੌਰ ਰਿਹਾ, ਉਦੋਂ ਵੀ ਜਿਹੜੇ ਮੁੱਖ ਮੰਤਰੀ ਸੀ ਉਹ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ੍ਹ ਕੇ ਭਾਸ਼ਣ ਨਹੀਂ ਦਿੰਦੇ ਰਹੇ।
ਭਾਸ਼ਣ ਉਹ ਸਿਕਿਉਰਿਟੀ ਲੈ ਕੇ ਜਾਂਦੇ ਸੀ, ਪਰ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਕੈਬਨ ਉਹਨਾਂ ਲਈ ਨਹੀਂ ਸੀ ਬਣਦੀ। ਔਰ ਪਹਿਲੀ ਵਾਰ ਲੋਕਾਂ ਨੇ ਆਹ ਤਸਵੀਰ ਦੇਖੀ ਹੈ ਕਿ ਕਿਸੇ ਮੁੱਖ ਮੰਤਰੀ ਨੂੰ, ਜਿਹੜਾ ਮੁੱਖ ਮੰਤਰੀ ਆਪ ਹੀ ਇਹ ਦਾਅਵਾ ਕਰ ਰਿਹਾ ਹੈ ਕਿ ਪੰਜਾਬ 'ਚ ਅਮਨ ਕਾਨੂੰਨ ਕਾਇਮ ਹੈ, ਪੂਰੀ ਸ਼ਾਂਤੀ ਹੈ, ਕੋਈ ਇੱਥੇ ਗੜਬੜ ਨਹੀਂ ਹੈਗੀ, ਕੋਈ ਇੱਥੇ ਖਤਰਾ ਨਹੀਂ ਹੈਗਾ, ਉਹੀ ਮੁੱਖ ਮੰਤਰੀ ਸਾਹਿਬ ਖੁਦ ਜੇ ਕੈਬਨ 'ਚ ਖੜ ਕੇ, ਬੁਲਟ ਪ੍ਰੂਫ ਸ਼ੀਸ਼ਿਆਂ ਦੇ ਕੈਬਨ 'ਚ ਭਾਸ਼ਣ ਦੇ ਰਹੇ ਨੇ, ਤਾਂ ਫਿਰ ਸਵਾਲ ਵੱਡਾ ਖੜਾ ਹੋ ਗਿਆ। ਜੇ ਤਾਂ ਇਹ ਆਮ ਆਦਮੀ ਪਾਰਟੀ ਨੇ ਕੀਤਾ ਤਾਂ ਫਿਰ ਵੀ ਗਲਤੀ ਹੈ, ਜੇ ਇਹ ਪੁਲਿਸ ਨੇ ਕੀਤਾ ਜਾਂ ਅਫਸਰਾਂ ਨੇ ਕੀਤਾ ਤਾਂ ਵੀ ਵੱਡੀ ਗਲਤੀ ਹੈ। 16 ਲੱਖ ਰੁਪਈਆ ਖਰਚ ਆਇਆ ਜੀ ਇਸ ਕੈਬਨ ਨੂੰ ਬਣਾਉਣ ਦੇ ਲਈ, 16 ਲੱਖ। ਤੇ 16 ਲੱਖ ਰੁਪਈਏ ਦੇ ਨਾਲ ਜੇ ਲੱਖ ਲੱਖ ਰੁਪਈਆ ਗਰੀਬ ਬੰਦੇ ਵਾਸਤੇ ਲੱਖ ਰੁਪਈਆ, ਦਿਹਾੜੀਦਾਰ ਵਾਸਤੇ ਲੱਖ ਰੁਪਈਆ ਬਹੁਤ ਵੱਡੀ ਕੀਮਤ ਹੁੰਦੀ ਆ। ਜੇ 16 ਆਜ਼ਾਦੀ ਦਿਹਾੜੇ ਦੇ ਉੱਪਰ 16 ਬੰਦਿਆਂ ਨੂੰ ਲੱਖ ਲੱਖ ਦਿੱਤਾ ਜਾਂਦਾ ਤਾਂ ਉਹਨਾਂ 16 ਘਰਾਂ ਦੀ ਜ਼ਿੰਦਗੀ, ਉਹਨਾਂ ਨੂੰ ਲੱਗਣਾ ਸੀ ਆਜ਼ਾਦੀ ਦਿਹਾੜੇ ਤੇ ਬਦਲ ਗਈ ਹੈ। ਪਹਿਲਾਂ ਤਾਂ ਸਵਾਲ ਇਹ ਵੀ ਉੱਠ ਰਹੇ ਨੇ ਵੀ ਆਜ਼ਾਦੀ ਆਈ ਕਿਹੜੀ ਕਿਹੜੀ ਗੱਲ ਤੋਂ ਹੈ? 1947 ਤੋਂ ਪਹਿਲਾਂ ਕੀ ਸੀ? ਗਰੀਬੀ ਸੀ, ਬੇਰੁਜ਼ਗਾਰੀ ਸੀ, ਮਹਿੰਗਾਈ ਸੀ, ਤਕੜਿਆਂ ਵੱਲੋਂ ਗਰੀਬਾਂ ਦੀ ਲੁੱਟ ਸੀ, ਧਨ ਦੀ ਕਾਣੀ ਵੰਡ ਸੀ, ਭ੍ਰਿਸ਼ਟਾਚਾਰ ਸੀ, ਜਾਤ ਪਾਤ ਸੀ, ਰਿਸ਼ਵਤਖੋਰੀ ਸੀ, ਫਿਰਕਾ ਪ੍ਰਸਤੀ ਸੀ। ਤੇ 1947 ਤੋਂ ਬਾਅਦ ਵੀ ਕੀ ਗਰੀਬੀ ਖਤਮ ਹੋ ਗਈ? ਕੀ ਬੇਰੁਜ਼ਗਾਰੀ ਖਤਮ ਹੋ ਗਈ? ਕੀ ਲੋਕਾਂ ਤੇ ਕਰਜ਼ੇ ਖਤਮ ਹੋ ਗਏ? ਕੀ ਮੰਦਹਾਲੀ ਖਤਮ ਹੋ ਗਈ? ਮਹਿੰਗਾਈ ਖਤਮ ਹੋ ਗਈ? ਭ੍ਰਿਸ਼ਟਾਚਾਰ ਖਤਮ ਹੋ ਗਿਆ? ਨਸ਼ੇ ਖਤਮ ਹੋ ਗਏ? ਜਾਤ ਪਾਤ ਖਤਮ ਹੋ ਗਈ? ਫਿਰਕਾ ਪ੍ਰਸਤੀ, ਧਾਰਮਿਕ ਨਫ਼ਰਤ ਖਤਮ ਹੋ ਗਈ? ਧਨ ਦੀ ਕਾਣੀ ਵੰਡ ਖਤਮ ਹੋ ਗਈ? ਕੀ ਹੁਣ ਪੂਰੇ ਦੇਸ਼ ਦਾ ਧਨ ਕੁਝ ਕੁ ਹੱਥਾਂ 'ਚ ਇਕੱਠਾ ਨਹੀਂ ਹੋ ਰਿਹਾ? ਇਹ ਵੱਡੇ ਸਵਾਲ ਨੇ ਔਰ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਕਿਹਨੂੰ? ਸਿਸਟਮ ਨੂੰ ਤੇ ਸਰਕਾਰਾਂ ਨੂੰ। ਗੱਲ ਇਕੱਲੇ ਭਗਵੰਤ ਮਾਨ ਦੀ ਨਹੀਂ ਹੈ। ਹੁਣ ਤੱਕ ਜਿੰਨੀਆਂ ਪਾਰਟੀਆਂ ਨੇ ਰਾਜ ਕੀਤਾ, ਉਹਨਾਂ ਸਾਰਿਆਂ ਨੂੰ ਇਹ ਸਵਾਲ ਨੇ ਕਿ ਕੀ ਖਤਮ ਕੀਤਾ, ਆਜ਼ਾਦੀ ਕਿਹੜੀ ਚੀਜ਼ ਤੋਂ ਆਈ ਹੈ? ਸਾਰੀਆਂ ਤਾਂ ਉਸੇ ਤਰ੍ਹਾਂ ਖੜੀਆਂ ਨੇ ਚੀਜ਼ਾਂ। ਜਿਹੜੀਆਂ ਨੀਤੀਆਂ ਅੰਗਰੇਜ਼ ਲਾਗੂ ਕਰਨਾ ਚਾਹੁੰਦੇ ਸੀ, ਹੌਲੀ ਹੌਲੀ ਸਭ ਕੁਝ ਪ੍ਰਾਈਵੇਟ ਹੱਥਾਂ 'ਚ ਦੇਣਾ, ਵੱਡੇ ਸਰਮਾਏਦਾਰਾਂ ਨੂੰ ਹੌਲੀ ਹੌਲੀ ਸਾਰਾ ਕੁਝ ਸੌਂਪਣਾ, ਉਹੀ ਨੀਤੀਆਂ ਤਾਂ ਹੁਣ ਚੱਲ ਰਹੀਆਂ ਨੇ। ਫਿਰ ਕਿਹੜੀ ਆਜ਼ਾਦੀ ਆਈ? ਜੇ ਕੋਈ ਕਹੇ ਕਿ ਵੋਟਾਂ ਪੈਣ ਲੱਗ ਗਈਆਂ, ਇਹ ਆਜ਼ਾਦੀ ਹੈ, ਓਏ ਭਲਿਓ ਮਾਨਸੋ, ਵੋਟਾਂ ਤਾਂ 1947 ਤੋਂ ਪਹਿਲਾਂ ਅੰਗਰੇਜ਼ਾਂ ਨੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇਤਿਹਾਸ ਪੜ੍ਹੋ, ਰਾਜਨੀਤੀ ਸ਼ਾਸਤਰ ਪੜ੍ਹੋ, ਤੁਹਾਨੂੰ ਪਤਾ ਲੱਗ ਜਾਏਗਾ 1947 ਤੋਂ ਪਹਿਲਾਂ ਕਈ ਵਾਰ ਭਾਰਤ 'ਚ ਅੰਗਰੇਜ਼ਾਂ ਨੇ ਚੋਣ ਕਰਵਾ ਦਿੱਤੀ ਸੀ ਤੇ ਇਹ ਤਾਂ ਉਹਨਾਂ ਨੇ ਵੀ ਲੱਗ ਹੀ ਪੈਣਾ ਸੀ।
ਪਰ ਆਜ਼ਾਦੀ ਕਿਹੜੀ ਚੀਜ਼ ਤੋਂ ਆਈ ਹੈ? ਹੁਣ ਭਗਵੰਤ ਮਾਨ ਸਾਹਿਬ ਆਪੇ ਹੀ ਆਪਣੇ ਤੇ ਕੋਕਾ ਜੜ ਕੇ ਬਹਿ ਗਏ ਨੇ। ਪਤਾ ਨਹੀਂ ਭਗਵੰਤ ਮਾਨ ਸਾਹਿਬ ਦੇ ਸਲਾਹਕਾਰ ਕਿਹੋ ਜਿਹੇ ਨੇ, ਉਹਨਾਂ ਨੂੰ ਇਹੋ ਜਿਹੀਆਂ ਸਲਾਹਾਂ ਦਿੰਦਾ ਕੌਣ ਹੈ? ਕੀ ਲੋੜ ਸੀ ਇੰਨੇ 16 ਲੱਖ ਦੇ ਕੈਬਨ 'ਚ ਖੜਨ ਦੀ? ਜੇ ਤਾਂ ਇਹ ਭਗਵੰਤ ਮਾਨ ਸਾਹਿਬ ਦੀ ਮਰਜ਼ੀ ਨਾਲ ਹੋਇਆ, ਫਿਰ ਤਾਂ ਸਿਰੇ ਦੀ ਘਟੀਆ ਗੱਲ ਆ, ਕਿਉਂਕਿ ਭਗਵੰਤ ਮਾਨ ਖੁਦ ਕਹਿੰਦੇ ਰਹੇ ਨੇ। ਪਰ ਜੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਹੋਇਆ, ਫਿਰ ਵੀ ਸਵਾਲ ਮਾਨ ਸਾਹਿਬ ਤੇ ਆਉਂਦਾ। ਜੇਕਰ ਉਹਨਾਂ ਨੂੰ ਕਿਸੇ ਨੇ ਕਿਹਾ ਵੀ ਬੁਲਟ ਪ੍ਰੂਫ ਕੈਬਨ 'ਚ ਖੜੋ, ਤਾਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੀਦਾ ਸੀ, ਕਿਉਂ ਖੜ੍ਹਾਂ? ਇੱਥੇ ਕਿਹੜਾ ਇੰਨਾ ਖਤਰਾ? ਇੱਥੇ ਕਿਹੜਾ ਬਹੁਤ ਵੱਡੀ ਗੜਬੜ ਚੱਲੀ ਖੜ੍ਹੀ ਹੈ? ਇੱਥੇ ਕਿਹੜਾ ਬੰਗਲਾਦੇਸ਼ ਵਾਲੇ ਹਾਲਾਤ ਬਣੇ ਹੋਏ ਆ? ਮੈਂ ਨਹੀਂ ਖੜਨਾ, ਮੇਰੇ ਤੇ ਬਹੁਤ ਵੱਡੇ ਸਵਾਲ ਉੱਠਣਗੇ। ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੀਦਾ ਸੀ। ਕਿਤੇ ਨਾ ਕਿਤੇ ਮੰਨਿਆ ਜਾ ਸਕਦਾ ਕਿ ਭਗਵੰਤ ਮਾਨ ਸਾਹਿਬ ਦੀ ਸਹਿਮਤੀ ਨਾਲ ਹੀ ਉਹ ਖੜ੍ਹੇ ਨਾ ਉਹ ਕੈਬਨ 'ਚ, ਤਾਂ ਫਿਰ ਦੂਜਿਆਂ ਨੂੰ ਗੱਲਾਂ ਕਰਦੇ ਰਹੇ। ਸਿਕਿਉਰਿਟੀ, ਦੂਜੇ ਕੱਲੀ ਸਿਕਿਉਰਿਟੀ ਰੱਖਦੇ ਸੀ, ਬੁਲਟ ਪ੍ਰੂਫ ਕੈਬਨਾਂ 'ਚ ਖੜ੍ਹ ਕੇ ਭਾਸ਼ਣ ਨਹੀਂ ਸੀ ਦਿੰਦੇ, ਸਿਕਿਉਰਿਟੀ ਰੱਖਦੇ ਸੀ। ਓਨੀ ਜਾਂ ਉਸ ਤੋਂ ਵੱਧ ਸਿਕਿਉਰਿਟੀ ਮਾਨ ਸਾਹਿਬ ਵੀ ਅੱਜ ਰੱਖਦੇ ਨੇ। ਮੈਂ ਕਹਿੰਦਾ ਕਿ ਦੂਜੀਆਂ ਪਾਰਟੀਆਂ ਦੀਆਂ ਸਰਕਾਰਾਂ ਵੇਲੇ ਵੀ ਲੋਕਾਂ ਦਾ ਬੇੜਾ ਗਰਕ ਹੋਇਆ, ਕੁਛ ਨਹੀਂ ਹੋਇਆ। ਮਜ਼ਦੂਰ, ਕਿਸਾਨ, ਬੇਰੁਜ਼ਗਾਰ, ਦੁਕਾਨਦਾਰ, ਹਰ ਇੱਕ ਤਬਕਾ ਜਿਹੜਾ ਉਹ ਚੀਕ ਰਿਹਾ। ਕੱਚੇ ਮੁਲਾਜ਼ਮ ਉਹਨਾਂ ਨੇ ਰੱਖਣੇ ਸ਼ੁਰੂ ਕੀਤੇ, ਅੱਜ ਤੱਕ ਵੀ ਰੱਖੇ ਜਾ ਰਹੇ ਨੇ। ਸਭ ਦਾ ਬੇੜਾ ਗਰਕ ਕੀਤਾ ਗਿਆ ਦੂਜੀਆਂ ਸਰਕਾਰਾਂ ਵੇਲੇ ਵੀ। ਪਰ ਜੇ ਮੈਂ ਮਾਨ ਸਾਹਿਬ ਦੀ ਗੱਲ ਕਰਾਂ, ਤੁਸੀਂ ਬਹੁਤ ਵੱਡੇ ਸੁਪਨੇ ਦਿਖਾਏ ਸੀ। ਲੋਕਾਂ ਨੂੰ ਐਂ ਲੱਗਦਾ ਸੀ ਸੱਚਮੁੱਚ ਤੁਸੀਂ ਵੀਆਈਪੀ ਕਲਚਰ ਖਤਮ ਕਰ ਦਿਓਗੇ, ਤੁਸੀਂ ਆ ਗਏ, ਕੋਈ ਸਿਕਿਉਰਟੀਆਂ ਨਹੀਂ ਹੋਣਗੀਆਂ, ਕੋਈ ਗਨਮੈਨ ਨਹੀਂ ਹੋਣਗੇ। ਮਾਨ ਸਾਹਿਬ ਤਾਂ ਖੁਦ ਕਹਿੰਦੇ ਰਹੇ ਕਿ ਮੈਂ ਇਹੋ ਜਿਹਾ ਰਾਜ ਚਾਹੁੰਨਾ ਜਿਹਦੇ 'ਚ ਮੁੱਖ ਮੰਤਰੀ ਖੁਦ ਲਾਈਨ 'ਚ ਲੱਗ ਕੇ ਆਪਦਾ ਗੈਸ ਸਿਲੰਡਰ ਲਵੇ। ਇਹ ਕਹਿੰਦੇ ਰਹੇ ਭਗਵੰਤ ਮਾਨ ਸਾਹਿਬ। ਤੇ ਅੱਜ ਮਾਨ ਸਾਹਿਬ ਨੂੰ ਲੋਕ ਇਹ ਪੁੱਛਣਾ ਚਾਹੁੰਦੇ ਨੇ ਵੀ ਮਾਨ ਸਾਹਿਬ, ਅੱਜ ਤਾਂ ਤੁਹਾਡੇ ਪਰਿਵਾਰ ਦਾ ਇੱਕ ਵੀ ਜੀਅ, ਤੁਸੀਂ ਤਾਂ ਛੱਡੋ, ਤੁਸੀਂ ਤਾਂ ਸੀਐਮ ਹੋ ਗਏ, ਇੱਕ ਵੀ ਜੀਅ ਲਾਈਨ 'ਚ ਖੜ੍ਹ ਕੇ ਗੈਸ ਸਿਲੰਡਰ ਲੈਂਦਾ ਲੋਕਾਂ ਨੇ ਨਹੀਂ ਦੇਖਿਆ। ਕਦੋਂ ਇਹ ਸੀਨ ਪੈਦਾ ਕਰੋਗੇ? ਮੈਨੂੰ ਲੱਗਦਾ ਤੁਹਾਨੂੰ ਇਹ ਸੀਨ ਪੈਦਾ ਕਰਨਾ ਚਾਹੀਦਾ। ਪੂਰੇ ਟੱਬਰ ਨੂੰ ਰਾਜਨੀਤੀ 'ਚ ਲੈ ਆਉਣਾ ਇਹ ਠੀਕ ਨਹੀਂਗਾ। ਐਵੇਂ ਹੀ ਤਾਂ ਪਹਿਲਾਂ ਬਾਦਲਾਂ ਨੇ ਕੀਤਾ, ਐਵੇਂ ਹੀ ਪਹਿਲਾਂ ਕੈਪਟਨਾਂ ਨੇ ਕੀਤਾ, ਐਵੇਂ ਹੀ ਪਹਿਲਾਂ ਉਹਨਾਂ ਸਾਰਿਆਂ ਨੇ ਕੀਤਾ ਜਿਨ੍ਹਾਂ ਨੂੰ ਤੁਸੀਂ ਪਰਿਵਾਰਵਾਦੀ ਕਹਿੰਦੇ ਹੋ ਵੀ ਸਾਰਾ ਸਾਰਾ ਟੱਬਰ ਰਾਜਨੀਤੀ 'ਚ ਆ ਗਏ। ਹੁਣ ਤੁਸੀਂ ਰਾਜਨੀਤੀ 'ਚ ਆਏ, ਤੁਹਾਡੇ ਧਰਮ ਪਤਨੀ ਵੀ ਹੁਣ ਰੈਲੀਆਂ ਮੀਟਿੰਗਾਂ ਉਸੇ ਤਰ੍ਹਾਂ ਕਰਦੇ ਨੇ, ਤੁਹਾਡੇ ਭੈਣ ਜੀ ਵੀ ਕਰਦੇ ਨੇ, ਮਾਤਾ ਜੀ ਵੀ ਕਰਦੇ ਨੇ। ਤਾਂ ਕੱਲ੍ਹ ਨੂੰ ਤੁਹਾਨੂੰ ਇੰਜ ਲੱਗੇਗਾ ਵੀ ਇਹਨਾਂ ਨੂੰ ਵੀ ਚੋਣ ਲੜਾ ਦਿਓ, ਜਿੱਤ ਜਾਣਗੇ। ਤਾਂ ਫਿਰ ਸੁਖਬੀਰ ਬਾਦਲ ਤੇ ਹਰਸਿਮਰਤ ਬਾਦਲ, ਫਰਕ ਕਿੱਥੇ ਰਹਿ ਗਿਆ? ਕੱਲੇ ਸਹੁਰੇ ਨਹੀਂ ਆਏ ਕਿਉਂਕਿ ਤੁਹਾਡੇ ਹਰਿਆਣੇ 'ਚ ਨੇ ਔਰ ਉਹਨਾਂ ਦੇ ਰਿਸ਼ਤੇਦਾਰ ਵੀ ਆ ਗਏ, ਫਰਕ ਇੱਥੇ ਕੁ ਜਿਹਾ ਰਹਿ ਗਿਆ। ਸੋ ਮੈਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਆਪਣੀਆਂ ਹੀ ਕਹੀਆਂ ਗੱਲਾਂ ਦੇ ਉਲਟ ਨਹੀਂ ਜਾਣਾ ਚਾਹੀਦਾ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ। ਬਾਕੀ ਜਿਵੇਂ ਉਹ ਦੇਖਦੇ ਨੇ, ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।